ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਮੋਗੇ ਵਾਲੇ ਵੀਰਾਂ ਵਾਸਤੇ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਆਏ ਸੀ ਮੋਗੇ ਚੈਂਬਰ ਰੋਡ, ਗਲੀ ਨੰਬਰ ਨੌਂ, ਕੁਲਚਾ ਕੈਫੇ। ਕੁਲਚਾ ਕੈਫੇ ਬਹੁਤ ਹੀ ਵਧੀਆ ਤੇ ਪੂਰਾ ਫੇਮਸ ਕੁਲਚੇ ਇਹਨਾਂ ਦੇ ਮੋਗੇ ਸ਼ਹਿਰ 'ਚ। ਬਹੁਤ ਵਧੀਆ ਕੁਲਚਾ ਬਣਾਉਂਦੇ ਆ ਸ਼ੁੱਧ ਵੈਸ਼ਨੂੰ। ਇਹ ਵੀਰ ਬਣਾਉਂਦੇ ਆ ਅਠਾਰਾਂ ਤਰ੍ਹਾਂ ਦਾ ਕੁਲਚਾ ਆਪਣਾ, ਅਠਾਰਾਂ ਤਰ੍ਹਾਂ ਦਾ ਕੁਲਚਾ ਬਣਾਉਂਦੇ ਵੀਰ। ਬਹੁਤ ਵਧੀਆ ਬੈਸਟ ਕੁਆਲਿਟੀ ਦੇ ਕੁਲਚੇ ਬਣਾਉਂਦੇ ਆ। ਟੇਸਟ ਵੀ ਇਹਨਾਂ ਦਾ ਅਲੱਗ ਹੀ ਆ। ਵਿੱਚੋਂ ਬਹੁਤ ਵਧੀਆ ਸਿਸਟਮ ਆ ਸਾਰਾ। ਖਾਲਸਾ ਸਿੰਘ ਆ ਬਾਈ।
ਇਹ ਲੋਡਡ ਚੀਜ਼ ਕੁਲਚਾ ਭਾਜੀ, ਲੋਡਡ ਚੀਜ਼ ਕੁਲਚਾ।
ਕਿੰਨੇ ਤਰ੍ਹਾਂ ਦੇ ਇਹ ਚੀਜ਼ ਕੁਲਚਾ।
ਹਾਂਜੀ।
ਬਹੁਤ ਵਧੀਆ ਸਿਸਟਮ ਆ ਬਾਈਆਂ ਦਾ, ਸਫਾਈ ਸਫੂਈ ਬਹੁਤ ਜ਼ਿਆਦਾ ਵਧੀਆ। ਮੋਗੇ ਦੇ ਵਿੱਚ ਪੂਰਾ ਨਾਂ ਚੱਲਦਾ ਬਾਈਆਂ ਦਾ। ਆਪਾਂ ਅੱਜ ਪੰਜ ਬੰਦੇ ਆਏ ਸੀ, ਪੰਜਾਂ ਨੇ ਅਲੱਗ-ਅਲੱਗ ਖਾ ਕੇ ਕਹਿੰਦੇ ਅਲੱਗ-ਅਲੱਗ ਟੇਸਟ ਦੇਖਣਾ। ਹਾਂਜੀ, ਆਪਾਂ ਇੱਥੋਂ ਅੱਜ ਕੁਲਚਾ ਖਾਧਾ, ਬਹੁਤ ਵਧੀਆ ਲੱਗਿਆ। ਬਾਕੀ ਆਪਣੇ ਵੀਰ ਜੀ ਖਾਲਸਾ ਜੀ ਦੱਸ ਦੇਣਗੇ ਕੀ ਕੁਛ ਆਪਣੀ ਦੁਕਾਨ 'ਤੇ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਆਪਾਂ ਜਵਾਹਰ ਨਗਰ ਬੈਠੇ ਹੋਏ ਹਾਂ ਅਤੇ ਕੁਲਚਾ ਕੈਫੇ ਨਾਮ 'ਤੇ ਆਪਣਾ ਇਹ ਹੈਗਾ ਵਾ, ਜਿੱਥੇ ਪ੍ਰੋਪਰ ਅੰਮ੍ਰਿਤਸਰ ਦਾ ਟੇਸਟ ਆਪਾਂ ਦੇ ਰਹੇ ਹਾਂ। ਅੰਮ੍ਰਿਤਸਰ ਦੇ ਟੇਸਟ ਵਿੱਚ ਆਪਣੇ ਕੋਲ ਕੁਲਚੇ, ਉਹ ਤੋਂ ਬਾਅਦ ਆਈਸਕ੍ਰੀਮ, ਮਿਲਕ ਬਦਾਮ, ਚਾਂਪ, ਪਨੀਰ ਟਿੱਕਾ। ਹੁਣ ਆਪਾਂ ਇਟਾਲੀਅਨ ਫੂਡ ਵੀ ਸ਼ੁਰੂ ਕੀਤਾ, ਕਿਉਂਕਿ ਯੰਗਸਟਰਸ ਜਿਹੜੇ ਆਪਣੇ ਕੋਲ ਉਹ ਮੁੜਦੇ ਸੀਗੇ ਹੋ ਕੇ, ਉਹ ਬਰਗਰ, ਪੀਜ਼ਾ ਸਾਰਾ ਕੁਝ ਹੁੰਦਾ ਆਪਣੇ ਕੋਲ, ਕੰਪਲੀਟ ਕੈਫੇ ਹੈ।
ਹਾਂਜੀ ਹਾਂਜੀ। ਬਾਕੀ ਬਾਈਆਂ ਕੋਲੇ ਹੋਰ ਆਪਣੇ ਪੀਣ 'ਚ ਵੀ ਲੱਸੀ ਜਿਵੇਂ, ਹੋਰ ਬਾਈ ਪੀਣ ਵਾਲੀ ਚੀਜ਼ ਆਪਣਾ।
ਇਹ ਮਿਲਕ ਬਦਾਮ ਭਾਜੀ ਸਾਡਾ ਆਪਦਾ ਤਿਆਰ ਕੀਤਾ ਹੋਇਆ, ਇਹਦੇ ਵਿੱਚ ਅਸੀਂ ਅਰਾਰੋਟ ਨਹੀਂ ਯੂਜ਼ ਕਰਦੇ ਬਿਲਕੁਲ ਵੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ, ਲੱਸੀ ਫਰੈਸ਼ ਬਣਾਈ ਦੀ ਹੈ ਵੀਰੇ, ਔਨ ਔਡਰ ਬਣਦੀ ਆ।
ਲੱਸੀ ਵੀ ਆਪਣੀ ਆਪਣੇ ਘਰ ਦੀ ਹੁੰਦੀ। ਠੀਕ ਹੈ ਜੀ।
ਹਾਂਜੀ।
ਬਾਕੀ ਜੇਕਰ ਆਪਾਂ ਨੂੰ ਮੋਗੇ ਆਉਂਦਾ ਕਿਸੇ ਨੂੰ ਮੌਕਾ ਮਿਲੇ, ਬਾਈਆਂ ਦੇ ਕੈਫੇ 'ਤੇ ਜ਼ਰੂਰ ਇੱਕ ਵਾਰੀ ਟੇਸਟ ਚੈੱਕ ਕਰਨਾ। ਬਹੁਤ ਵਧੀਆ ਚੀਜ਼ ਬਣਾਉਂਦੇ ਆ ਵੀਰ ਵਾਲੇ। ਇੱਕ ਵਾਰੀ ਜ਼ਰੂਰ ਇੱਥੇ ਆਉਣਾ।